ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣਾ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ, ਸਾਡਾ ਛੋਟਾ ਬੇਟਾ ਆਇਆ ਹੋਇਆ ਸੀ ਕੈਨੇਡਾ ਤੋਂ ਤੇ 3 ਮਹੀਨਿਆਂ ਤੋਂ ਉੱਪਰ ਹੋ ਗਏ ਤੇ ਉਹ ਹੁਣ ਜਾ ਰਿਹਾ ਵਾਪਸ। ਤੇ ਆਪਾਂ ਉਹਦੇ ਕਰ ਰਹੇ ਹਾਂ ਪੈਕਿੰਗ, ਸਮਾਨ ਦੀ ਤਿਆਰੀ ਤੇ ਸਾਰੀ ਸੈਟਿੰਗ ਕਰ ਰਹੇ ਹਾਂ, ਟੈਚੀਆਂ ਦੇ ਵਿੱਚ ਪਾ ਰਹੇ ਹਾਂ ਸਮਾਨ। ਤੇ ਵੀਰਾਜ ਨੂੰ ਬਹੁਤ ਹੀ ਜ਼ਿਆਦਾ ਮੌਜਾਂ ਲੱਗੀਆਂ ਹੋਈਆਂ ਖਲਾਰੇ ਦੀਆਂ। ਤੇ ਇੱਧਰ ਇੱਕ ਟੈਚੀ ਦੇ ਵਿੱਚ ਤਾਂ ਸਮਾਨ ਆਪਾਂ ਪਾਤਾ ਤੇ ਇੱਕ ਹਜੇ ਹੈਂਡ ਕੈਰੀ ਤੇ ਇੱਕ ਇਹਦੇ 'ਚ ਪਾ ਰਹੇ ਆ। ਤੇ ਇੱਧਰ ਵੀਰਾਜ ਸਿੰਘ ਨੂੰ ਲੱਗੀ ਮੌਜ ਤੇ ਵਿੱਚ ਵੜ ਵੜ ਬਹਿੰਦਾ। ਕੋਟ ਪੈਂਟ ਪਾ ਦਾਂਗੇ ਵਿੱਚ। ਤੇ ਜਦੋਂ ਆਈਏ ਹਨਾ, ਤੇ ਜਦੋਂ ਆਪਾਂ ਕਿਤੋਂ ਵੀ ਆਉਂਦੇ ਆ ਉਦੋਂ ਵੀ ਖਲਾਰਾ, ਜਦੋਂ ਆਪਾਂ ਜਾਂਦੇ ਆ ਉਦੋਂ ਵੀ ਖਲਾਰਾ। ਤੇ ਹੁਣ ਦਿਲ ਵੀ ਨਹੀਂ ਲੱਗਣਾ ਕਿਉਂਕਿ 3 ਮਹੀਨਿਆਂ ਤੋਂ ਉੱਪਰ ਹੋ ਗਏ ਸੀ ਆਏ ਨੂੰ। ਤੇ ਵੀਰਾਜ ਵੀ ਲੱਗਦਾ ਮੁਸ਼ਕਲ ਹੀ ਦਿਲ ਲਾਊਗਾ ਕਿਉਂਕਿ ਬਹੁਤ ਜ਼ਿਆਦਾ ਆਪਦੇ ਚਾਚੇ ਨਾਲ ਪਿਆਰ ਵੀਰਾਜ ਦਾ, ਸੌਂਦਾ ਵੀ ਉਹਦੇ ਕੋਲ ਹੀ ਆ। ਤੇ ਚਲੋ ਜਿੱਥੇ ਜਿੱਥੇ ਦਾਣਾ ਪਾਣੀ ਪਰਮਾਤਮਾ ਨੇ ਲਿਖਿਆ ਹਨਾ ਤੇ ਚੁਗਣਾ ਹੈ। ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓਸ ਦੇਖਦੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਤੇ ਆਪਾਂ ਹੁਣ ਪਾ ਲਈਏ ਸਮਾਨ ਜਿਹੜਾ ਬਾਕੀ ਦਾ ਰਹਿੰਦਾ। ਇੱਧਰ ਪ੍ਰਧਾਨ ਸਾਹਿਬ ਲੱਗੇ ਆਉਂਦੇ ਆ ਖਲਾਰੇ ਨੂੰ, ਪਤਾ ਨਹੀਂ ਕੀ ਕੀ ਕਰੀ ਜਾਂਦਾ। ਅੱਗੇ ਟੈਚੀ ਦੇ ਵਿੱਚ ਵੜਿਆ ਬੈਠਾ ਸੀ। ਜਸਪ੍ਰੀਤ ਹੱਸਣ ਲੱਗ ਗਈ ਵੀ ਵਿੱਚੇ ਪਾ ਕੇ ਲੈ ਜਾ ਵੀਰ ਜੀ ਇਹਨੂੰ। ਇੱਧਰ ਵਿਰਾਜ ਦੇ ਕੰਮ। ਸੋਹਣਾ, ਡਿੱਗ ਜਾਓਗੇ, ਡਿੱਗ ਜਾਓਗੇ ਪੁੱਤਰ, ਥੱਲੇ ਉਤਰੋ। ਇੱਧਰ ਵੇਖੋ ਮੌਜਾਂ ਲੱਗੀਆਂ, ਕਦੇ ਤਾਂ ਛਾਲ ਮਾਰ ਕੇ ਉਹ ਟੈਚੀ ਤੇ, ਤੇ ਕਦੇ ਉਸ ਟੈਚੀ 'ਚ, ਕਦੇ ਇਸ ਟੈਚੀ 'ਚ। ਸਵੇਰੇ ਸਵੇਰੇ ਦਾ ਟਾਈਮ ਆ ਤੇ ਆਪਾਂ ਇੱਧਰ ਧਰੀ ਹੋਈ ਆ ਆਲੂ ਪਕੌੜੇ ਤੇ ਵੜੀਆਂ ਦੀ ਸਬਜ਼ੀ। ਉਧਰ ਵੀਰਾਜ ਦੀ ਖਿਚੜੀ ਬਣ ਰਹੀ ਆ। ਤੇ ਅੱਜ ਧੁੱਪ ਬਹੁਤ ਜ਼ਿਆਦਾ ਲੱਗੀ ਆ, ਬਹੁਤ ਧੁੱਪ ਲੱਗੀ ਆ। ਤੇ ਅੱਜ ਬਸ ਹੁਣ ਕਰੀ ਜਾਂਦੇ ਬੇਟੇ ਦੀ ਤਿਆਰੀ। ਤੇ ਅੱਜ ਸਾਡੇ ਗੈਸ ਜਮਾਂ ਸਾਰਾ ਦਿਨ ਬਿਲਕੁਲ ਬੰਦ ਰਹਿਣਾ। ਤੇ ਇੱਧਰ ਆਪਾਂ ਥੋੜ੍ਹੀ ਬਹੁਤੀ ਸਫਾਈ ਕਰ ਲਈ ਆ। ਬਹੁਤ ਜ਼ਿਆਦਾ ਧੁੱਪ ਆ, ਗਰਮੀ ਇੰਨੀ ਹੋਈ ਪਈ ਆ। ਇੱਧਰ ਆਪਾਂ ਥੋੜ੍ਹਾ ਬਹੁਤਾ ਸਮਾਨ ਰਹਿੰਦਾ ਹਲੇ ਪਾਉਣ ਵਾਲਾ, ਇੱਕ ਟੈਚੀ, ਇਹ ਤਿੰਨ ਟੈਚੀ ਬਣ ਜਾਣਗੇ। ਵੇਟ ਤਾਂ ਐਵੇਂ ਹੀ ਹੋ ਜਾਂਦਾ ਥੋੜ੍ਹੇ ਥੋੜ੍ਹੇ ਦੇ ਨਾਲ ਹੀ। ਦਰਸ਼ਨ ਕਰੋ ਗੁਰੂ ਸਾਹਿਬ ਦੇ। ਤੌੜੀ ਦੇ ਵਿੱਚ ਜਾਂ ਬਹੁਤ ਜ਼ਿਆਦਾ ਸਬਜ਼ੀ ਸਵਾਦ ਬਣਦੀ ਆ, ਪਕੌੜੇ, ਆਲੂ ਤੇ ਵੜੀਆਂ। ਬੱਚੇ ਆਲੂਆਂ ਤੋਂ ਬਿਨਾਂ ਕੋਈ ਵੀ ਸਬਜ਼ੀ ਖਾਂਦੇ ਹੀ ਨਹੀਂ। ਤੇ ਅੱਜ ਗੈਸ ਬੰਦ ਹੋਣ ਕਰਕੇ ਸੁਬਹ ਸੁਬਹ ਮੈਂ ਸੋਚਿਆ ਕਿ ਸੁਬਹ ਸੁਬਹ ਬਣਾ ਲਈਏ। ਆਪਾਂ ਇਹ ਨਵਾਂ ਗੇਟ ਲਵਾਇਆ, ਅੱਜ ਮਿਸਤਰੀ ਆਏ ਹੋਏ ਲਾਉਣ। ਤੇ ਬਹੁਤ ਭਾਰਾ ਗੇਟ ਆ, ਬਹੁਤ ਹੀ ਭਾਰਾ। ਤੇ 24 ਸਾਲ ਹੋ ਗਏ ਸੀ ਇਸ ਗੇਟ ਲੱਗੇ ਨੂੰ, ਹੁਣ ਆਪਾਂ ਜਾ ਕੇ ਚੇਂਜ ਕਰਾਂਗੇ। ਤੇ ਰੰਗ ਰੋਗਨ ਕਰਕੇ ਲੈ ਕੇ ਆਏ ਸੀ ਦਰਵਾਜ਼ੇ ਨੂੰ, ਇਹ ਬਹੁਤ ਭਾਰਾ ਹੈ।
ਇੱਥੋਂ ਦੇ ਮਿਸਤਰੀਆਂ ਦੀ ਇਹ ਇੱਕ ਖਾਸੀਅਤ ਆ ਕਿ ਨਾ ਚਾਹ ਨਾ ਪਾਣੀ ਅਗਲੇ ਤੋਂ, ਕੁਛ ਨਹੀਂ ਖਾਣਾ ਪੀਣਾ ਇਹਨਾਂ ਲੋਕਾਂ ਨੇ, ਚੀਨੀਆਂ ਨੇ। ਮਿੰਟੋ ਮਿੰਟ ਹੀ ਕੰਮ ਕਰਕੇ ਤੇ ਚਲੇ ਜਾਣਾ ਇੱਦਾਂ ਬਸ। ਜੋ ਵੀ ਆਪਾਂ ਘਰ ਦੇ ਵਿੱਚ ਕੰਮ ਕਰਾਉਂਦੇ ਆ ਹਨਾ, ਤੇ ਜੇ ਇਹਨਾਂ ਨੇ ਚੀਜ਼ ਲੈਣੀ ਵੀ ਆ ਤਾਂ ਬੰਦ, ਸੀਲ ਬੰਦ ਚੀਜ਼ ਲੈਣੀ ਇਹਨਾਂ ਨੇ। ਇੱਦਾਂ ਨਹੀਂ ਵੀ ਆਪਾਂ ਜਿਵੇਂ ਹੁਣ ਖੁੱਲ੍ਹੀ ਚੀਜ਼ ਚੋਂ ਪਾ ਕੇ ਫੜਾ ਦਾਂਗੇ, ਇੱਦਾਂ ਨਹੀਂ ਵੀ ਖਾਂਦੇ ਪੀਂਦੇ ਬਿਲਕੁਲ ਵੀ। ਬਹੁਤ ਸੋਹਣਾ ਲੱਗ ਰਿਹਾ ਨਾ, ਕਲਰ ਗ੍ਰੇ ਕੀਤਾ ਇਹਨਾਂ ਨੇ, ਇਹ ਗ੍ਰੇ ਹੀ ਹੁੰਦਾ ਹੈ ਜ਼ਿਆਦਾਤਰ। ਇਹ ਵੀ ਉਹ ਬੰਦ ਕਰਦਾ ਪਿਆ ਵਾ, ਵਿੱਚ ਕੁਛ ਵੜੇ ਵਾ ਤੇ ਇਹਨੂੰ ਪਹਿਲਾਂ ਨਟ ਪਾ ਕੇ ਦਰਵਾਜ਼ਾ ਲਾਉਂਦਿਆਂ ਤੋਂ ਜੇ ਕਿਤੇ ਮਾੜਾ ਜਿਹਾ ਵੀ ਕਲਰ ਲੱਥਾ ਹਨਾ, ਨਾਲ ਦੀ ਨਾਲ ਹੀ ਕਰਦਾ ਪਿਆ ਚੀਨਾ। ਕੰਮ ਬਹੁਤ ਜ਼ਿਆਦਾ ਸਫਾਈ ਦਾ ਕਰਦੇ ਆ। ਲੱਗ ਗਿਆ ਦਰਵਾਜ਼ਾ। ਜਾਮਣਾ ਲਿਆਂਦੀਆਂ ਤੋੜ ਕੇ, ਧੋ ਲਈਆਂ। ਤੇ ਇਹ ਹੈ ਤੇ ਛੋਟੀਆਂ ਛੋਟੀਆਂ, ਪਰ ਮਿੱਠੀਆਂ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਮਿੱਠੀਆਂ। ਹਜੇ ਤਾਂ ਚੀਨਾ ਨੇ <laughs> ਤੋੜਨ ਨਹੀਂ ਦਿੱਤੀਆਂ, ਕਹਿੰਦੀ ਵਿੱਚ ਨਹੀਂ ਵੜਨਾ।
ਵੀਡੀਓ ਤੇ ਨਾ ਜ਼ਿਆਦਾ ਟਾਈਮ ਵੇਸਟ ਕਰੋ।
ਮੈਂ ਵੀ ਸਮਾਈਲ ਕਰੀ ਗਿਆ।
ਚਲੋ, ਵੀਰਾਜ ਦਾ ਚਾਚਾ ਅੱਜ ਜਾ ਰਿਹਾ ਵਾਪਸ ਕੈਨੇਡਾ।
ਵਿਰਾਜ, ਵਿਰਾਜ,
ਰਾਜ ਓਵੇ ਓਵੇ
ਵਿਰਾਜ, ਉਧਰ ਵੇਖ ਸੋਹਣਾ।
ਵਿਰਾਜ, ਇੱਧਰ ਇੱਧਰ।
ਓਵੇ ਅੱਗੇ।
ਵਿਰਾਜ ਦਾ ਚਾਚਾ ਵਾਪਸ ਜਾ ਰਿਹਾ ਕੈਨੇਡਾ ਤੇ ਨਾਲ ਗਈ ਰੱਖੜੀ। ਜਸਪ੍ਰੀਤ ਬੰਨ ਰਹੀ ਰੱਖੜੀ ਆਪਦੇ ਵੀਰੇ ਦੇ। ਉਹ ਵਿਰਾਜ, ਵਿਰਾਜ ਤਾਂ ਵੇਖੋ ਅੱਜ ਸਗੋਂ ਜ਼ਿਆਦਾ ਹੀ ਨੇੜੇ ਹੋ ਹੋ ਬਹਿੰਦਾ ਚਾਚੇ ਦੇ। ਆਹੋ।
ਆਵੇ ਆਵੇ ਵਿਰਾਜ। ਇੱਕ, ਦੋ,
ਚਲ ਫੋਟੋ ਕਰ ਦੇ ਨਾ।
ਪੀਪੀ ਦੇ ਇੱਕ ਮਿੰਟ, ਇੱਕ, ਦੋ, ਵਿਰਾਜ, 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 ਚਲੋ।
ਤ੍ਰੈ ਨਹੀਂ ਕਿਹਾ। ਚਲੋ ਚਲੋ ਜੀ।
ਸੁਣ।
ਹਾਂ, ਓ
ਓਕੇ ਚਾਚੂ, ਪੈਸੇ ਰਹਿਣ ਦੋ, ਆਵੇ ਤੁਸੀਂ ਵੀ ਖਾ ਲਓ।
ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ।
ਨਾ।
Thank you.
ਆਹੋ ਫੜ। ਆ ਜਾਓ, ਚਲੋ ਬਈ, ਹੋ ਗਈ ਤਿਆਰੀ, ਕੱਢੀਏ ਹੁਣ ਟੈਚੀ ਟੂਚੀ ਬਾਹਰ।
ਚਲੋ।
ਹਾਂ, ਚਲੋ।
ਵਾਹਿਗੁਰੂ ਸੱਚੇ ਪਾਤਸ਼ਾਹ।
ਇਹਨੂੰ ਵੀ ਦੇ ਦੋ।
ਸੋਨੀ ਨੂੰ ਨਹੀਂ ਨਾ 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 ਨਾ। ਚਲੋ ਜੀ, ਵਾਹਿਗੁਰੂ।
ਆਪਾਂ ਮੇਰੇ ਨਾਲ ਚੱਲਿਆ, ਇਹ ਸਾਰਾ ਕੁਝ ਤੈਨੂੰ ਵੀ ਕਰਕੇ ਦਈਏ।
ਚਲੋ ਮੇਰੀ ਤੇ ਵੀ ਕਰਦੀ ਫੋਟੋ ਖਿੱਚੀ।
ਚੱਲ ਲੈ।
ਸਾਰਾ ਚੈੱਕ ਕਰ ਲਾ ਪੁੱਤ, ਚੇਤਾ ਕਰ ਲਾ ਵੀ ਕੁਛ ਹੋਰ ਤਾਂ ਨਹੀਂ ਰਹਿ ਗਿਆ ਹੈ। ਚੇਤਾ ਕਰ ਲੈ ਇੱਕ ਵਾਰੀ, ਕੋਈ ਚੀਜ਼ ਕਈ ਵਾਰੀ ਪਤਾ ਨਹੀਂ ਹੁੰਦਾ। ਚਲੋ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਅੱਗ ਭਰ।
3 ਮਹੀਨੇ ਰੌਣਕ ਲੱਗੀ ਪਈ ਸੀ। ਹਾਂ, ਵਹਿੰਦੇ ਲੰਘ ਗਏ।
ਅੱਜ ਕਿੰਨਾ ਨੇੜੇ ਆ ਗਿਆ, ਉਤਰਨ ਲੱਗਾ ਨਾ। ਆਣਾ ਬਸ।
ਬਾਹਰ ਦੇਖੋ, ਬਾਹਰ ਬਾਹਰ।
ਸਾਫ਼ ਨਹੀਂ ਆ ਰਿਹਾ। ਆਪਾਂ ਜਾਂਦੇ ਪਏ ਏਅਰਪੋਰਟ ਨੂੰ। ਜਹਾਜ਼ ਹੀ ਜਹਾਜ਼ ਖੜੇ। ਨਹੀਂ ਆ ਗਿਆ। ਕਿੰਨਾ ਸੋਹਣਾ ਲੱਗਦਾ। ਸਾਹਮਣੇ। ਕਿੰਨਾ ਸੋਹਣਾ ਹੈ ਨਾ ਆਹ ਸਕਰੀਨ।
ਹੂੰ, ਬਹੁਤ ਸੋਹਣੀ ਸਕਰੀਨ ਆ।
ਕਦੇ ਬੱਚੇ ਚੱਲਦੇ ਫਿਰਦੇ ਕਿੰਨਾ ਸੋਹਣਾ ਲੱਗਦਾ।
ਹੂੰ।
ਆ ਕਿੱਡੀ ਸੋਹਣੀ ਸਕਰੀਨ ਹੈ ਇਹਦੀ ਬਣਾਓ ਥੱਲੇ।
ਵਾਧੂ ਰੌਣਕ ਏਅਰਪੋਰਟ ਤੇ ਵੀ। ਏਅਰਪੋਰਟ ਤੇ ਤਾਂ ਐ ਆ ਕੇ ਲੱਗਦਾ ਹੁੰਦਾ ਵੀ ਆਪ ਵੀ ਚਲੇ ਜਾਈਏ, ਐ ਲੱਗਦਾ ਵੀ ਇੰਡੀਆ ਚੱਲੇ ਹਾਂ। ਵੀਰਾਜ ਹੋਣੀ ਅਜੇ ਮਗਰ ਹੀ ਫਿਰਦੇ ਆ। ਮੈਂ ਕਿਹਾ ਤੁਸੀਂ ਅਜੇ ਮਗਰ ਹੀ ਫਿਰਦੇ ਰਹਿ ਗਏ। ਵੇਟ ਚੈੱਕ ਕਰ ਲਓ ਕਿੰਨਾ ਕਿੰਨਾ। ਇਹਦਾ ਤਾਂ ਥੋੜਾ ਹੀ ਆ, 7 ਕਿਲੋ ਪੂਰਾ ਹੀ ਆ, 14 ਕਿਲੋ ਇਹਦਾ ਜ਼ਿਆਦੇ ਹੋਊਗਾ।
ਇਹ ਵੀ ਤਾਂ
ਠੀਕ ਆ, ਵੇਟ ਪੂਰਾ ਪੂਰਾ ਨਾ। ਜ਼ਿਆਦਾ ਵੇਟ ਤਾਂ ਇਹ ਉੱਥੇ ਕਢਾ ਕੇ ਸੱਟ ਦਿੰਦੇ ਆ। ਵੇਟ ਤਾਂ ਐਵੇਂ ਹੀ ਹੋ ਜਾਂਦਾ ਥੋੜੇ ਥੋੜੇ ਦੇ ਨਾਲ ਹੀ। ਮਾਮੀ ਦਾ ਫਿਰ ਅਜੇ ਅੰਜਲ ਨਹੀਂ ਸੀ ਜਾਣਦਾ, ਮਾਮੀ ਫਿਰ ਇਦਾਂ ਕਿਵੇਂ ਚਲੀ ਜਾਂਦੀ। ਇਧਰਲੇ ਕਾਊਂਟਰਾਂ ਤੇ ਰਸ਼ ਘੱਟ ਆ, ਉਧਰ ਪਿੱਛੇ ਵਾਲਿਆਂ ਤੇ ਜ਼ਿਆਦਾ, ਜਿਹੜੇ ਆਪਣੇ ਇੰਡੀਆ ਨੂੰ ਹਨਾ ਜਾਣ ਵਾਲੇ, ਉਧਰ ਰਸ਼ ਬਹੁਤ ਜ਼ਿਆਦੇ। ਇੱਧਰ ਤਾਂ ਆਹੀ ਆ ਥੋੜੇ ਜਿਹੇ ਪੰਜਾਬੀ ਕੈਨੇਡਾ ਜਾਣ ਵਾਲੇ। ਵਿਰਾਜ, ਵਿਰਾਜ ਲੈ ਖਾਂ। ਵਿਰਾਜ, ਜਦੋਂ ਹੁਣ ਵਿਰਾਜ ਇੰਡੀਆ ਜਾਊਗਾ, ਆਪ ਵੀ ਏਦਾਂ ਤੁਰ ਕੇ ਜਾਊਗਾ, ਐਂ ਭੱਜਾ ਫਿਰੂਗਾ ਏਅਰਪੋਰਟ ਤੇ ਹਨਾ। ਜਦੋਂ ਵਿਰਾਜ ਇੰਡੀਆ ਜਾਊਗਾ। ਪਹਿਲਾਂ ਵਿਰਾਜ ਨੇ ਇੰਡੀਆ ਜਾਣਾ ਕਿ ਚਾਚੇ ਕੋਲੇ ਜਾਣਾ? ਲੈ ਲੈ, ਪ੍ਰਧਾਨ ਬਣਿਆ ਫਿਰਦਾ। ਲੈ ਖਾਂ। ਕਾਊਂਟਰਾਂ ਤੇ ਕਰਦੇ ਪਏ ਆ। ਚਲੋ ਜੀ, ਹੋ ਗਿਆ ਵੇਟ, ਬਾਬੇ ਦੀ ਕਿਰਪਾ ਨਾਲ ਸਾਰਾ ਪੂਰਾ ਪੂਰਾ ਆਇਆ ਮਸਾਂ। ਆਜੋ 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 ਸੋਨਾ, ਆਜੋ।
ਇੱਧਰ ਤਾਂ ਰਨਵੇ ਆ। ਰਾਜ ਨੂੰ ਤਾਂ ਫੜ ਲਓ ਲਗਾ।
ਕੀ ਕਹਿੰਦੇ ਆਪਾਂ ਸਾਰਾ ਟਾਈਮ ਕਿੱਥੇ ਇੱਥੋਂ ਕਿੱਧਰ ਦੀ ਵੜਨਾ? ਇੱਧਰ ਦੀ ਵੜਨਾ, ਐਂ ਨੂੰ ਚੱਲੀਏ।
ਇੱਧਰ ਨੂੰ ਜਾਣਾ ਆਪਾਂ, ਵੀਰ ਜੀ ਆ ਜਾਵੇ।
ਹੋ ਗਿਆ।
ਚਲੋ ਗਿਆ ਚਾਚਾ ਅੰਦਰ ਗਿਆ ਹੈ, ਚਾਚਾ ਚੱਲ ਗਿਆ ਅੰਦਰ। ਸੋਨਾ ਚਾਚਾ ਗਿਆ ਅੰਦਰ। ਬਾਏ ਬਾਏ ਕਰਦੇ ਚਾਚੇ ਨੂੰ। ਉਹਦਾ ਵੀ ਨਹੀਂ ਹੋ ਰਿਹਾ।
ਆ ਵੀ ਬੁੱਕੀ ਜਾਂਦੀ ਹੈ।
ਚਲੋ ਗਿਆ ਬੇਟਾ, ਉਹਦਾ ਟਾਈਮ ਹੋ ਚੱਲਿਆ ਫਲੈਟ ਦਾ। ਆਪਾਂ ਜਾ ਰਹੇ ਘਰ ਨੂੰ ਵਾਪਸ। ਤੇ ਜੇ ਵੀਡੀਓ ਵਧੀਆ ਲੱਗੀ ਸਾਰਿਆਂ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਵੀਰਾਜ, ਚਾਚਾ ਕਿੱਥੇ ਆ? ਹੈ ਹਜੇ ਥੋੜੇ ਦਿਨ ਤਾਂ ਭਾਲੂਗਾ, ਵੇਖੂਗਾ ਵੀ ਕਿੱਧਰ ਗਿਆ।
ਆ ਜਾ। ਆ ਨਾ।
ਜਿੱਧਰ ਮਰਜ਼ੀ ਚੱਲ ਜਾਓ। ਮੈਂ ਕਿਹਾ ਜਿੱਥੇ ਮਰਜ਼ੀ ਚੱਲ ਜਾਓ।
ਬਲੂਨ ਕਿੰਨੇ ਲਾਇਆ
ਕਿੱਥੇ?
ਆਵੇ ਦੇ ਉੱਤੇ ਹੋਵੇ।
ਮੈਂ ਕਿਹਾ ਜਿੱਥੇ ਮਰਜ਼ੀ ਚਲੇ ਜਾਓ, ਦੁਨੀਆ ਦਾ ਕੋਈ ਅੰਤ ਨਹੀਂਗਾ।
ਫਿਰ ਇੱਥੇ ਲੱਗਦਾ ਸਾਰੇ ਲੋਕੀ ਇੱਥੇ ਆ ਗਏ।
ਆਹੋ, ਅੱਜ ਏਅਰਪੋਰਟ ਜ਼ਿਆਦੇ ਭਰੀ ਆ। ਅੱਜ ਏਅਰਪੋਰਟ ਜ਼ਿਆਦੇ ਭਰੀ ਲੱਗਦੀ ਹੈ।
ਅੱਜ ਕਿੰਨਾ ਭਰਿਆ ਏ।
ਜੋ ਮੰਮਾ ਕੋਲ
ਖਿੱਚ ਲਓ ਮਨਪ੍ਰੀਤ, ਖਿੱਚਦੇ ਇਹਦੇ ਚ।
ਐਨੇ ਵੇਖਣਾ ਹੋਵੇ। ਰਾਜ, ਉਧਰ ਵੇਖੋ ਪਾਪਾ ਵੱਲ। ਸੋਹਣੇ
ਵਿਰਾਜ, ਵਿਰਾਜ, ਵਿਰਾਜ,
ਵੀਰਾਜ, ਇੱਧਰ ਵੇਖੀ। ਆਈ ਆ।
ਆ ਜਾਓ, ਆ ਜਾਓ।
ਇੱਥੇ
ਚਲ ਆ ਜਾਓ।
ਆ ਜਾ, ਆ ਜਾ ਬਸ।
ਹਾਂ, ਉੱਥੇ ਕਰ।
ਆਵੇ, ਆਵੇ। ਆਵੇ, ਆਵੇ ਵੀਰ, ਆ ਜਾ।
ਵਿਰਾਜ, ਵਿਰਾਜ,
ਵੀਰਾਜ।
ਆਵੇ, ਆਵੇ, ਆਵੇ।
ਸੋਹਣਾ।
ਨਾ
ਪਤਾ ਨਹੀਂ ਕੀ ਕਾਟੇ ਮਾਟੇ ਕਰੀ ਜਾਂਦਾ।
ਬਸ ਆ ਨਹੀਂ ਖਿੱਚਣੀ।
ਚੱਲ ਆਜੋ। ਇਹਨੂੰ ਚਾਚੇ ਦੇ ਨਾਲ ਹੀ ਭੇਜ ਦੇਣਾ ਸੀ।
ਨੱਚ।
ਚੱਲ ਪਈ।